ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਹੋਸਟ ਤੇ ਦੋਸਤ Daljeet Ajnoha. ਅੱਜ ਅਸੀਂ ਵਿਸ਼ੇਸ਼ ਤੌਰ ਤੇ ਗੱਲ ਕਰਾਂਗੇ ਆਮ ਆਦਮੀ ਪਾਰਟੀ ਦੇ ਅ, ਪੰਡਿਤ Brahmshankar Jimpa ਜੀ ਦੇ ਨਾਲ। ਅੱਜ ਉਹਨਾਂ ਨੇ ਮਿਨੀ ਸਕੱਤਰੇਤ ਵਿਖੇ ਇੱਕ ਕੈਪਟਨ ਸਰਕਾਰ ਦਾ ਪੁਤਲਾ ਜਲਾਇਆ ਤੇ ਨਾਲ ਦੀ ਨਾਲ ਉੱਥੇ ਇਹਨਾਂ ਦੇ ਜਿਹੜੇ ਸਾਥੀ ਰਿਪਰੈਜ਼ੈਂਟੇਟਿਵ ਉਹਨਾਂ ਨੇ ਪ੍ਰਦਰਸ਼ਨ ਵੀ ਕੀਤਾ। ਇਸ ਸੰਬੰਧੀ ਉਹਨਾਂ ਦੇ ਨਾਲ ਗੱਲ ਕਰਾਂਗੇ ਅੱਜ ਉਹਨਾਂ ਦਾ ਕੀ ਉਦੇਸ਼ ਆ, ਕੀ ਮਕਸਦ ਹੈ ਜਿਹੜਾ ਪੁਤਲਾ ਜਲਾਇਆ ਤੇ ਨਾਲ ਦੀ ਨਾਲ ਪਾਰਟੀ ਵੱਲੋਂ ਜਿਹੜੀਆਂ ਹੋਰ ਗਤੀਵਿਧੀਆਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਆ, ਉਹਨਾਂ ਨਾਲ ਵਿਸਤਾਰ ਨਾਲ ਗੱਲ ਕਰਾਂਗੇ। ਪੰਡਿਤ Brahmshankar Jimpa ਜੀ, ਤੁਹਾਡਾ ਸਵਾਗਤ ਹੈ ਜੀ।
ਔਰ ਅੱਜ ਜਿਹੜਾ ਅਸੀਂ ਪੁਤਲਾ ਫੂਕਿਆ ਕੈਪਟਨ ਸਾਹਿਬ ਦਾ, ਔਰ ਕਿਉਂਕਿ ਲੋਕਲ ਸਾਡੇ ਵਿਧਾਇਕ ਹੈ ਇਹ ਸ਼ਾਮ ਸੁੰਦਰ ਅਰੋੜਾ ਜੀ ਦਾ, ਉਹਦਾ ਇੱਕ ਕਾਰਨ ਮੇਨ ਸੀਗਾ। ਕੈਪਟਨ ਸਾਹਿਬ ਦਾ ਦੋ ਦਿਨ ਪਹਿਲਾਂ ਇੱਕ ਬਿਆਨ ਲੱਗਾ ਵੀ ਅਸੀਂ ਬਿਜਲੀ ਸਮਝੌਤੇ ਰੱਦ ਨਹੀਂ ਕਰ ਸਕਦੇ।
ਜੀ। ਜੀ।
ਮੈਂ ਇੱਥੇ ਤੁਹਾਨੂੰ ਇੱਕ ਤੁਹਾਨੂੰ ਸ਼ੁਰੂ ਤੋਂ ਇਹਦੀ ਸਟੋਰੀ ਦੱਸਣੀ ਚਾਹਨਾ, ਕਿਉਂਕਿ ਅੱਜ ਤਾਂ ਪ੍ਰਦਰਸ਼ਨ ਹੋ ਗਿਆ ਔਰ ਕਾਫੀ ਹੱਦ ਤੱਕ ਮੇਰੇ ਸਾਥੀ ਜ਼ਿਲ੍ਹੇ ਤੋਂ ਪੂਰੇ ਪਹੁੰਚੇ ਹੋਏ ਸੀਗੇ। ਔਰ ਵੱਡੀ ਗੱਲ ਇਹ ਸੀਗੀ, ਜਦੋਂ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਇੰਡੀਪੈਂਡੈਂਟ ਇਲੈਕਸ਼ਨ ਜਿੱਤਣ ਤੋਂ ਬਾਅਦ, ਤੇ ਅਰਵਿੰਦ ਜੀ ਨੇ ਮੈਨੂੰ ਦੋ ਵਾਰੀ ਦਿੱਲੀ ਸੀਐਮ ਹਾਊਸ ਦੇ ਵਿੱਚ ਸੱਦਿਆ ਔਰ ਮੇਰੀ ਪਹਿਲੀ ਮੁਲਾਕਾਤ ਉਹਨਾਂ ਨਾਲ ਤਕਰੀਬਨ ਚਾਲੀ ਮਿੰਟ ਦੀ ਸੀ, ਦੂਜੀ ਮੁਲਾਕਾਤ ਉਹਨਾਂ ਨਾਲ ਪੱਚੀ ਮਿੰਟ ਦੀ ਸੀ। ਪਹਿਲੀ ਮੁਲਾਕਾਤ ਦੇ ਵਿੱਚ ਬਹਿੰਦਿਆਂ ਉਹਨਾਂ ਦਾ ਪਹਿਲਾ ਮੈਨੂੰ ਕੁਐਸਚਨ ਸੀਗਾ ਵੀ ਜਿੰਪਾ ਜੀ, ये बिजली के ऊपर जो हम बात कर रहे हैं उसका क्या इम्पैक्ट है पंजाब में?
ਜੀ।
ਮੈਂ ਕਿਹਾ ਜੀ ਬਹੁਤ ਤੁਹਾਡਾ ਵੱਡਾ ਕੁਐਸਚਨ ਤੁਸੀਂ ਚੱਕਿਆ। ਬਾਘਾ ਪੁਰਾਣਾ ਦੀ ਰੈਲੀ ਦੇ ਵਿੱਚ ਮੈਂ ਕਿਹਾ ਜੀ ਮੈਂ ਉੱਨੀ ਮਾਰਚ ਨੂੰ ਪਾਰਟੀ ਜੁਆਇਨ ਕੀਤੀ, ਇੱਕੀ ਮਾਰਚ ਨੂੰ ਤੁਹਾਡਾ ਅੰਦੋਲਨ ਦਾ ਉੱਥੇ ਪਹਿਲਾ ਕਿਸਾਨ ਅੰਦੋਲਨ ਪਲੱਸ ਬਿਜਲੀ ਦਾ ਸੰਬੰਧ ਵਿੱਚ ਡੇਢ ਲੱਖ ਤੋਂ ਉੱਤੇ ਆਦਮੀ ਉੱਥੇ ਸੀਗਾ ਔਰ ਮੈਨੂੰ ਤੁਹਾਡੀ ਗੱਲ ਕਰਨ ਦਾ, ਤੁਹਾਡੀ ਗੱਲ ਸੁਣਨ ਦਾ ਮੌਕਾ ਮਿਲਿਆ ਉੱਥੇ ਔਰ ਉਹ ਗੱਲ ਲੋਕਾਂ ਤੱਕ ਪਹੁੰਚੀ ਹੈ। ਔਰ ਲੋਕ, ਕਿਉਂਕਿ ਬਿਜਲੀ ਬਹੁਤ ਮਹਿੰਗੀ ਹੈ, ਲੋਕ ਦੁਖੀ ਹੈ ਔਰ ਲੋਕ ਚਾਹੁੰਦੇ ਆ ਵੀ ਤੇ ਤੁਸੀਂ ਜਿਹੜੀ ਗੱਲ ਕੀਤੀ ਹੈ ਲੋਕ ਇਹਨੂੰ ਫੋਲੋ ਕਰ ਰਹੇ ਆ। ਉਸ ਤੋਂ ਬਾਅਦ ਨੈਕਸਟ meeting ਦੇ ਵਿੱਚ ਵੀ ਉਹਨਾਂ ਨੇ ਜਦੋਂ ਉਸ ਤੋਂ ਬਾਅਦ ਅੰਮ੍ਰਿਤਸਰ ਆਏ, ਹਰਿਮੰਦਰ ਸਾਹਿਬ ਮੱਥਾ ਟੇਕਿਆ, ਉੱਥੇ ਵੀ ਉਹਨਾਂ ਨੇ ਜਿੱਥੇ ਅੱਛੀਆਂ ਪਰਸਨੈਲਿਟੀਆਂ ਜੁਆਇਨ ਕਰਾਈਆਂ, ਉੱਥੇ ਬਿਜਲੀ ਅੰਦੋਲਨ ਤੇ ਉਹਨਾਂ ਨੇ ਪ੍ਰੈਸ ਦੇ ਨਾਲ ਗੱਲ ਕੀਤੀ। ਤੀਜੀ ਉਹਨਾਂ ਨਾਲ ਮੁਲਾਕਾਤ ਮੇਰੀ ਚੰਡੀਗੜ੍ਹ ਜਿਹੜੀ ਸੀਗੀ, ਉਹਨਾਂ ਨੇ ਓਪਨ ਪ੍ਰੈਸ ਦੇ ਵਿੱਚ ਕੀਤਾ। ਉਹਦੇ ਵਿੱਚ ਵੱਡੀ ਘੋਸ਼ਣਾ ਸੀਗੀ ਵੀ ਜਿੱਥੇ ਅਸੀਂ ਤਿੰਨ ਸੌ ਯੂਨਿਟ ਪਰ ਮੰਥ, ਤਿੰਨ ਸੌ ਪਲੱਸ ਤਿੰਨ ਸੌ, ਦੋ ਮਹੀਨੇ ਅਗਰ ਬਿੱਲ ਆਂਦਾ ਮਾਫ ਤੇ ਛੇ ਸੌ ਯੂਨਿਟ ਮਾਫ ਕਰ ਰਹੇ ਹਾਂ। ਔਰ ਬਿਜਲੀ ਦੇ ਜਿਹੜੇ ਸਮਝੌਤੇ ਰੱਦ ਕਰਨ ਕਰਨ ਦਾ ਜਿਹੜਾ ਹੈਗਾ ਉਹਦੀ ਜਿਹੜੀ ਕੁੰਜੀ ਹੈਗੀ ਆ, ਉਹ ਅਰਵਿੰਦ ਕੇਜਰੀਵਾਲ ਸਾਹਿਬ ਨੇ ਆਪਣੇ ਮੂੰਹ ਨਾਲ ਕਿਹਾ ਵੀ ਮੇਰੀ ਜੇਬ 'ਚ ਹੈ, ਜਿਹਦੇ ਲਈ ਅਕਾਲੀ ਵੀ ਹੱਥ ਖੜੇ ਕਰਦੇ ਆ ਔਰ ਕਾਂਗਰਸ ਸਰਕਾਰ ਵੀ ਹੱਥ ਖੜੀ ਕਰਦੀ ਆ।
ਜੀ।
ਹੁਣ ਸਵਾਲ ਇਹ ਸੀਗਾ, ਜਿਹੜਾ ਅੱਜ ਪ੍ਰਦਰਸ਼ਨ ਸੀਗਾ ਉਹ ਇਸ ਸੰਬੰਧ ਦੇ ਵਿੱਚ ਸੀਗਾ, ਕੈਪਟਨ ਸਾਹਿਬ ਨੂੰ ਦਿਸ਼ਾ ਨਿਰਦੇਸ਼ ਅਠਾਰਾਂ ਸੂਤਰੀ ਪ੍ਰੋਗਰਾਮ ਮਿਲਿਆ ਇਹਨਾਂ ਦੀ ਕਾਂਗਰਸ ਪਾਰਟੀ ਤੋਂ। ਦਿੱਲੀ ਦੌੜੇ ਹੋਇਆ, ਸਿੱਧੂ ਸਾਹਿਬ ਕਹਿੰਦੇ ਰੱਦ ਕਰਨਾ ਜੀ ਅਠਾਰਾਂ, ਉਹ ਮੈਡਮ ਕਹਿੰਦੇ ਜੀ ਤੁਸੀਂ ਅਠਾਰਾਂ ਸੂਤਰੀ ਪ੍ਰੋਗਰਾਮ ਲਾਗੂ ਕਰੋ ਜੀ ਪੰਜਾਬ 'ਚ ਕਾਂਗਰਸ ਪਾਰਟੀ ਇਹਨਾਂ ਦੇ ਸਿਰ ਤੇ ਖੜਾ ਇਲੈਕਸ਼ਨ।
ਇਹ ਇਲੈਕਸ਼ਨ ਇੰਟਰਸਟ ਨਾਲ ਦੇਖ ਰਹੇ ਆ ਇਹਨੂੰ, ਬਿਜਲੀ ਸਮਝੌਤਿਆਂ ਨੂੰ, ਪਰ ਇਲੈਕਸ਼ਨ ਇੰਟਰਸਟ ਦਾ ਦੇਖਦੇ ਫੇਰ ਇਹਨਾਂ ਦੇ ਹੱਥ ਖੜੇ, ਮਫਾਦ ਹੈ, ਇਹਨਾਂ ਨੂੰ ਕੋਈ ਫਾਇਦਾ ਮਿਲ ਰਿਹਾ ਸੀ ਕੰਪਨੀਆਂ ਤੋਂ। ਐਦਾਂ ਹੀ ਅਕਾਲੀ ਲੈਂਦੇ ਰਹੇ ਆ, ਐਦਾਂ ਇਹਨਾਂ ਨੂੰ ਮਿਲਦਾ ਰਿਹਾ। ਔਰ ਮੈਂ ਆਪਣਾ ਜਿਹੜਾ ਵਿਧਾਨਕਾਰ ਲੋਕਲ ਹੈਗੇ ਆ, ਮੰਤਰੀ ਆ ਇੰਡਸਟਰੀ ਡਿਪਾਰਟਮੈਂਟ ਦੇ, ਇਹ ਕਿਉਂਕਿ ਇੰਡਸਟਰੀ ਜਿਹੜੀ ਆ ਬਿਜਲੀ ਨਾਲ ਸੰਬੰਧਿਤ ਆ, ਸੋ ਮੈਂ ਇਹਨਾਂ ਨੂੰ ਕੁਐਸਚਨ ਕਰਦਾ ਕਿ ਇਹਨਾਂ ਨੇ ਇੱਕ ਵਾਰੀ ਕੁਐਸਚਨ ਹੱਥ ਖੜਾ ਕਰਕੇ ਵਿਧਾਨ ਸਭਾ 'ਚ ਗੱਲ ਕੀਤੀ ਵੀ ਮੈਂ ਇੰਡਸਟਰੀ ਮੰਤਰੀ ਆ, ਮੈਂ ਲੋਕਾਂ ਨੇ ਤੇ ਕਿੱਥੋਂ ਇੰਡਸਟਰੀ ਆਣੀ ਹੈ? ਸਰ, ਤੁਸੀਂ ਦੇਖੋ, ਤੁਹਾਡੇ ਕੋਲ ਇੰਡਸਟਰੀ ਬੈਠੀ ਹੈ ਹਿਮਾਚਲ ਦੇ ਵਿੱਚ, ਕਿਉਂ ਸਸਤੀ ਬਿਜਲੀ ਹੈ। ਜਿੱਥੇ ਬਿਜਲੀ ਪੰਜਾਬ 'ਚ ਛੇ ਸੌ ਯੂਨਿਟ ਮਾਫ ਹੋਏਗਾ, ਉੱਥੇ ਇੰਡਸਟਰੀ ਇੰਪਲੋਇਮੈਂਟ ਜਨਰੇਟ ਕਰਨ ਨੂੰ ਡੈਫੀਨੇਟਲੀ ਹੈ। ਅਰਵਿੰਦ ਕੇਜਰੀਵਾਲ ਜੀ ਬਹੁਤ ਵਾਈਜ਼ ਆਦਮੀ ਹੈ, ਜੋ ਇੱਕ ਮੇਰੇ ਵਰਗੇ ਵਲੰਟੀਅਰ ਨੂੰ, ਜਿਹਨੇ ਇੱਕ ਦਿਨ ਪਹਿਲਾਂ ਪਾਰਟੀ ਜੁਆਇਨ ਕੀਤੀ ਸੀ, ਉਹਨੂੰ ਚਾਲੀ ਮਿੰਟ ਗੱਲ ਉਹਦੀ ਸੁਣ ਸਕਦੇ ਆ, ਗੱਲ ਕਰ ਸਕਦੇ ਆ। ਮੇਰੀ ਸਮਝ ਤੋਂ ਬਾਹਰ ਸੀਗਾ ਕੋਈ ਸੀਐਮ ਕਿਸੇ ਨੂੰ ਆਪਣੇ ਹਾਊਸ, ਆਪਣੇ ਸੀਐਮ ਹਾਊਸ 'ਚ ਚਾਲੀ ਮਿੰਟ ਗੱਲ ਸੁਣੇਗਾ ਉਹਦੀ ਔਰ ਮੌਕਾ ਦੇਗਾ ਉਹਨਾਂ ਗੱਲ ਕਰਨ ਦਾ। ਸੋ ਇਦਾਂ ਦੇ ਵਾਈਜ਼ ਆਦਮੀ ਕੋਲੋਂ ਮੈਂ ਉਮੀਦ ਕਰਦਾ, ਉਹਨਾਂ ਕੋਲ ਕੁੰਜੀ ਹੈ। ਕੈਪਟਨ ਸਾਹਿਬ ਨੇ ਹੱਥ ਖੜੇ ਕਰਤੇ, ਇਸ ਕਰਕੇ ਆਮ ਆਦਮੀ ਜ਼ਿਲ੍ਹਾ ਪ੍ਰਦਰਸ਼ਨ ਸੀਗਾ, ਸਾਨੂੰ ਸਟੇਟ ਵੱਲੋਂ ਨਿਰਦੇਸ਼ ਸੀਗਾ। ਆਪਾਂ ਅੱਜ ਇਹਨਾਂ ਦਾ ਪੁਤਲਾ ਜਿੱਥੇ ਕੈਪਟਨ ਸਾਹਿਬ ਦਾ ਫੂਕਿਆ, ਉੱਥੇ ਮੰਤਰੀ ਸਾਹਿਬ ਦਾ ਇਸ ਕਰਕੇ ਫੂਕਿਆ ਵੀ ਇਹ ਉਹ ਵਿਧਾਨਕਾਰ ਹੈ, ਇਹਨਾਂ ਨੇ ਲੋਕ ਹਿੱਤ 'ਚ ਕਦੀ ਕੰਮ ਨਹੀਂ ਕੀਤਾ। ਇਹ ਮੈਡੀਕਲ ਦੀਆਂ ਗੱਲਾਂ ਕਰਦੇ ਆ, ਇਹ ਐਜੂਕੇਸ਼ਨ ਦੀ, ਇਹਨਾਂ ਦਾ ਸਾਰਾ ਤਾਂ ਬਿਜ਼ਨਸ ਹੈ। ਇਹ ਕਿਸ ਮੂੰਹ ਦੇ ਨਾਲ ਗੱਲਾਂ ਕਰਦੇ ਆ? ਬਜਵਾੜਾ ਸਕੂਲ ਉਜਾੜ ਦਿੱਤਾ ਐਜੂਕੇਸ਼ਨ ਦੀ ਗੱਲ ਕਰਨ ਵਾਲੇ ਨੇ। ਕਿਸ ਢੰਗ ਦੇ ਇਹ ਵਿਧਾਨਕਾਰ ਇੱਥੋਂ ਚੁਣ ਕੇ ਆਪਾਂ ਭੇਜੇ ਆ? ਮੈਂ ਇਹਨਾਂ ਕੋਲ ਕੁਐਸਚਨ ਕਰਦਾ, ਪਬਲਿਕ ਚ ਆ ਜਾਣ, ਮੇਰੇ ਨਾਲ ਡਿਬੇਟ ਕਰਨ। ਸੋ ਜਿੱਥੇ ਅੱਜ ਇਹਨਾਂ ਨੂੰ ਅਸੀਂ ਪਬਲਿਕ ਨੂੰ ਇਸ ਗੱਲ ਨੂੰ ਬਾਰ-ਬਾਰ ਲਗਾਤਾਰ, ਤੁਸੀਂ ਦੇਖੋ ਆਮ ਆਦਮੀ ਪਾਰਟੀ ਇੱਕੀ ਮਾਰਚ ਤੋਂ ਬਾਅਦ ਲਗਾਤਾਰ ਅੰਦੋਲਨਾਂ ਲੋਕਾਂ ਲਈ, ਔਰ ਇਹਨਾਂ ਸਰਕਾਰਾਂ ਨੂੰ ਬੈਕਫੁੱਟ ਤੇ ਆਉਣਾ ਪਿਆ, ਇਹਨਾਂ ਨੂੰ ਗੱਲ ਕਰਨੀ ਪਈ। ਅਕਾਲੀਆਂ ਨੂੰ ਸੁਖਬੀਰ ਬਾਦਲ ਜੀ ਵੱਡੇ ਵੱਡੇ ਵਾਅਦੇ ਕਰ ਰਹੇ, ਮੈਂ ਹਜ਼ਾਰ ਉਹਨਾਂ ਨੂੰ ਮਾਫ ਕਰ ਦੂੰਗਾ। ਉਹ ਭਾਈ ਸਮਝੌਤੇ ਤੁਹਾਡੇ ਕੀਤੇ ਹੋਆ, ਬੀਜੇਪੀ ਬੋਲ ਨਹੀਂ ਸਕਦੀ ਉਹਨਾਂ ਨਾਲ ਕਿਉਂਕਿ ਪਿਛਲੱਗੂ ਸੀਗੀ ਉਹਨਾਂ ਦੀ ਉਸ ਵੇਲੇ ਸਟੇਟ ਦੇ ਵਿੱਚ, ਸਮਝੌਤੇ ਹੋਏ। ਸੋ ਕਿ ਕਿਹੜੇ ਮੂੰਹ ਨਾਲ ਗੱਲ ਕਰੂਗੇ ਇਹ? ਮੈਂ ਇਹਨਾਂ ਨਾਲ ਗੱਲ ਕਰਨੀ ਚਾਹੁੰਦਾ। ਉਹ ਕੈਪਟਨ ਸਾਹਿਬ ਜਿਹੜੇ ਹੱਥ ਖੜੇ ਹੋਏ ਆ, ਇਸੇ ਕਰਕੇ ਅੱਜ ਆਮ ਆਦਮੀ ਪਾਰਟੀ ਨੇ ਲੋਕਾਂ ਨੂੰ ਚਿਤਾਇਆ ਵੀ ਇਹ ਹੱਥ ਖੜਨ ਕਰਨ ਵਾਲੇ ਆ। ਅਰਵਿੰਦ ਕੇਜਰੀਵਾਲ ਨੇ ਕਿਹਾ ਆਪ ਦੀ ਸਰਕਾਰ ਆਂਦਿਆਂ ਪਹਿਲੇ ਦਿਨ ਸਮਝੌਤੇ ਰੱਦ, ਲੋਕਾਂ ਦੇ ਡਿਸਪਿਊਟਡ ਬਿੱਲ ਰੱਦ ਪਾੜ ਤੇ ਜਾਊਗੇ। ਆਰਥਿਕ ਦੇਖੋ, ਕਈ ਬੰਦਿਆਂ ਦਾ ਕੁਐਸਚਨ ਹੈ ਇਹਦੇ ਉੱਤੇ ਵੀ ਦੇਖੋ ਜੀ ਤੁਸੀਂ ਤਾਂ ਰੈਵਨਿਊ ਲਾਸ ਕਰ ਜਾਓਗੇ। ਕਿੱਦਾਂ ਰੈਵਨਿਊ ਲਾਸ? ਜਦ ਅਸੀਂ ਕੰਪਨੀਆਂ ਨਾਲ ਸਮਝੌਤੇ ਘੱਟ ਰੇਟ ਤੇ ਕਰਨੇ ਆ, ਅਸੀਂ ਆਪਣਾ ਆਪਣੀ ਜੇਬ ਨਹੀਂ ਭਰਨੀ, ਤਾਂ ਆਪਣੇ ਆਪ ਲੋਕਾਂ ਨੂੰ ਫ੍ਰੀ ਦੇਵਾਂਗੇ। ਸਰਕਾਰ ਦੇ ਉੱਤੇ ਭਾਰ ਨਹੀਂ ਪਾਉਗੀ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਨੇ ਦਿੱਲੀ 'ਚ ਕਰਕੇ ਦਿਖਾਇਆ ਇਹਨਾਂ ਚੀਜ਼ਾਂ ਨੂੰ। ਸੋ ਮੈਂ ਬਹੁਤ ਫਾਸਟ ਵੇ ਦਾ ਧੰਨਵਾਦੀ ਹਾਂ। ਮੇਰੇ ਮੈਨੂੰ ਲੱਗਦਾ ਅੱਜ
ਪਾਰਟੀ ਪ੍ਰਤੀ ਸਮਰਥਨ ਜੀ।
ਅਜਨੋਹਾ ਜੀ, ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ ਔਰ ਇਹ ਕੁਐਸਚਨ ਦਾ ਹੋਣਾ ਬਹੁਤ ਜ਼ਰੂਰੀ ਸੀਗਾ।
ਔਰ ਲੋਕਾਂ ਤੱਕ ਪਹੁੰਚਣਾ ਬਹੁਤ ਜ਼ਰੂਰੀ ਸੀਗਾ। ਮੈਂ ਇਹਦੇ ਤੇ ਅਜਨੋਹਾ ਜੀ ਗੱਲ ਕਰਦਾ, ਜਿਹੜਾ ਕਿਸੇ ਪਾਰਟੀ ਨਾਲ ਜਿਹੜਾ ਬੰਦਾ ਨੌਵੀਂ ਦਸਵੀਂ 'ਚ ਜਦੋਂ ਪੜ੍ਹਦਾ, ਅੱਠਵੀਂ 'ਚ ਪੜ੍ਹਦਾ, ਉਦੋਂ ਪਾਰਟੀ ਨਾਲ ਸੰਬੰਧਿਤ ਹੋ ਜਵੇ, ਐਨ ਐਸ ਯੂ ਆਈ ਤੋਂ ਪਾਰਟੀ ਲਈ ਸਮਰਪਿਤ ਹੋਵੇ। ਰਾਜੀਵ ਗਾਂਧੀ ਨੂੰ ਨਾਗਪੁਰ 'ਚ ਜਾ ਕੇ ਸੱਠ ਮੁੰਡੇ ਇੱਥੋਂ ਨਾਲ ਲੈ ਕੇ ਚੁਰਾਸੀ 'ਚ ਜਨਰਲ ਸੈਕਟਰੀ ਬਣੇ ਉਹ, ਰਾਜੀਵ ਗਾਂਧੀ ਉਹਨਾਂ ਨੂੰ ਜੁਆਇਨ ਕਰਾ ਕੇ ਸੱਠ ਬੱਚੇ ਹੁਸ਼ਿਆਰਪੁਰੋਂ ਲੈ ਕੇ, ਕਹਿਣ ਕਹਿਣ ਦੀ ਗੱਲ ਹੈ, ਜੇ ਮੇਰੀ ਇੱਕ ਵੀ ਗੱਲ ਗਲਤ ਹੋਵੇ ਕੋਈ ਬੰਦਾ ਚੈਲੰਜ ਕਰ ਸਕਦਾ ਮੈਨੂੰ। ਜਿਹੜਾ ਬੰਦਾ ਇੱਦਾਂ ਸਮਰਪਿਤ ਹੋਵੇ, ਉਹਨੇ ਪਾਰਟੀ ਲਈ ਹਰ ਇੱਕ ਤੰਤਰ ਨਾਲ ਕੰਮ ਕੀਤਾ, ਉਹਨੇ ਪਾਰਟੀ ਲਈ ਲਗਾਤਾਰ ਸਿਟੀ ਪ੍ਰਧਾਨਗੀ ਤੋਂ ਲੈ ਕੇ ਉਹ ਲਗਾਤਾਰ ਕੰਮ ਕਰਦਾ ਰਿਹਾ ਪਾਰਟੀ 'ਚ। ਉਹਨਾਂ ਲਗਾਤਾਰ ਮੈਂ ਜ਼ਿਲ੍ਹਾ ਪ੍ਰਧਾਨ ਨੂੰ ਦੋ ਹਜ਼ਾਰ ਸਤਾਰਾਂ ਦੇ ਵਿੱਚ ਮੈਂ ਜ਼ਿਲ੍ਹਾ ਪ੍ਰਧਾਨ ਸੀਗਾ ਪਾਰਟੀ ਦਾ। ਦੋ ਹਜ਼ਾਰ ਸੱਤ ਤੋਂ ਮੈਂ ਪਾਰਟੀ ਦਾ ਪੰਜਾਬ ਪ੍ਰਦੇਸ਼ ਕਾਂਗਰਸ ਦਾ ਸੈਕਟਰੀ ਸੀਗਾ ਔਰ ਲਗਾਤਾਰ ਪਾਰਟੀ ਨੂੰ ਸੇਵਾ ਕਰ ਰਿਹਾ ਸੀ। ਪਾਰਟੀ ਦੇ ਕਿਸੇ ਨੂੰ ਵੀ ਟਿਕਟ ਦਿੱਤੀ, ਜਿੰਪੇ ਨੇ ਉਹਦੀ ਸੇਵਾ ਉਸ ਉਹਦਾ ਨਾਲ ਬਚਨ ਨਿਭਾਇਆ, ਪਾਰਟੀ ਨਾਲ ਪ੍ਰਤੀਬੱਧ ਸੀਗਾ। ਲੇਕਿਨ ਕੀ ਕਹਿ ਸਕਦੇ ਹਾਂ, ਲੋਕਾਂ ਦੇ ਆਪਣੇ ਮਫਾਦ ਹੁੰਦੇ ਆ। ਇਹਨਾਂ ਬੰਦਿਆਂ ਨੇ ਜਦਕਿ ਪਾਰਟੀ ਦੀ ਦੀਆਂ ਰਈਏ ਦੀਆਂ ਟਿਕਟਾਂ ਮੈਂ ਜਾ ਕੇ ਦੇ ਕੇ ਆਇਆ, ਲੇਕਿਨ ਕਿਉਂਕਿ ਮੈਂ ਨਿਸਵਾਰਥ ਭਾਵਨਾ ਨਾਲ ਸੇਵਾ ਕਰਦਾ ਆ ਰਿਹਾ ਔਰ ਜਿਹੜੇ ਇੱਥੋਂ ਮੰਤਰੀ ਸਾਹਿਬ ਸੀਗੇ ਉਹਨਾਂ ਨੂੰ ਗੱਲਾਂ ਬਰਦਾਸ਼ਤ ਨਹੀਂ ਸੀਗੀਆਂ ਔਰ ਮੈਨੂੰ ਕੁਦਰਤ ਨੇ ਮੌਕਾ ਦਿੱਤਾ, ਸ਼ਾਇਦ ਇਹ ਮਾਲਕ ਇਸ ਗੱਲ ਨੂੰ ਤੁਹਾਨੂੰ ਲੈ ਕੇ ਜਾਂਦਾ। ਉਹਨਾਂ ਨੂੰ ਲੱਗਦਾ ਸੀ ਵੀ ਜਿੰਪੇ ਨੂੰ ਮੈਨੂੰ ਦੋ ਹਜ਼ਾਰ ਉਹਨਾਂ ਨੂੰ ਪੰਦਰਾਂ 'ਚ ਵੀ ਲੱਗਦਾ ਸੀ ਮੇਅਰ ਨਾ ਬਣਾਉਣਾ ਪਵੇ, ਉਹਨਾਂ ਨੇ ਉਦੋਂ ਵੀ ਕੋਸ਼ਿਸ਼ ਕੀਤੀ ਮੈਨੂੰ ਡਿਫੀਟ ਦੇਣ ਦੀ, ਮੈਂ ਉਦੋਂ ਵੀ ਜਿੱਤਿਆ, ਸ਼ਾਨ ਦੇ ਨਾਲ ਜਿੱਤਦਾ ਮੈਂ ਔਰ ਮੈਂ ਨੌ ਸੌ ਨੌ ਸੌ ਵੋਟ ਨਾਲ ਇਲੈਕਸ਼ਨ ਚੌਥੀ ਵਾਰ ਮੈਂ ਇਲੈਕਟ ਹੋਇਆ ਲਗਾਤਾਰ ਔਰ ਵੱਡੇ ਮਾਰਜਨ ਨਾਲ ਹੁਸ਼ਿਆਰਪੁਰ ਸਾਰੇ ਇਲੈਕਸ਼ਨ ਜਿੱਤਿਆ ਮੈਂ। ਸੋ ਮੈਂ ਪਾਰਟੀ ਦੀ ਲਗਾਤਾਰ ਸੇਵਾ ਕਰ ਰਿਹਾ, ਜ਼ਿਲ੍ਹਾ ਪ੍ਰਧਾਨ ਦੇ ਤੌਰ ਤੇ ਸੇਵਾ ਕੀਤੀ, ਪਾਰਟੀ ਦੇ ਸੈਕਟਰੀ ਦੇ ਤੌਰ ਤੇ ਪਾਰਟੀ ਦੀ ਪੰਜਾਬ ਪ੍ਰਦੇਸ਼ ਕਾਂਗਰਸ ਦੀ ਸੇਵਾ ਕੀਤੀ। ਇੰਨਾ ਕੁਝ ਸੇਵਾ ਕਰਨ ਤੋਂ ਬਾਅਦ ਮੈਂ ਕਰ ਰਿਹਾ ਸੀਗਾ, ਮੈਂ ਇੱਥੇ ਤੱਕ ਵੀ ਕਿ ਉਹਨਾਂ ਨੂੰ ਕਹਿ ਦਿੱਤਾ ਸੀਗਾ ਚਲੋ ਕੋਈ ਗੱਲ ਨਹੀਂ, ਲੇਕਿਨ ਜਿਹੜਾ ਪਰਮਾਤਮਾ ਹੈ ਨਾ ਉਹਦੀ ਜਿਹੜੀ ਗਤੀਵਿਧੀ ਹੈ ਉਹ ਤੁਹਾਡੇ ਕੋਲ ਕੰਮ ਲੈਂਦੀ ਹੈ ਜਿਹਨੂੰ ਤੁਸੀਂ ਡਿਜ਼ਰਵ ਕਰਦੇ ਹੋ। ਸੋ ਉਹਨੂੰ ਸ਼ਾਇਦ ਇਹਨਾਂ ਨੂੰ ਮੰਤਰੀ ਸਾਹਿਬ ਨੂੰ ਇਹ ਗੱਲ ਬਰਦਾਸ਼ਤ ਨਹੀਂ ਸੀਗੀ ਕਿ ਕੋਈ ਬੰਦਾ ਇਮਾਨਦਾਰੀ ਨਾਲ ਕੰਮ ਕਰੇ। ਮੈਂ ਮੇਰੀ ਇਮਾਨਦਾਰੀ ਦੀ ਗਵਾਹ ਹੁਸ਼ਿਆਰਪੁਰ ਦੀਆਂ ਕੰਧਾਂ ਵੀ ਦਊਗੀਆਂ, ਮੈਂ ਜਿੰਨਾ ਡੈਡੀਕੇਟਡ ਰਿਹਾ ਲੋਕਾਂ ਦੇ ਨਾਲ। ਸੋ ਮੈਨੂੰ ਕੋਈ ਮਲਾਲ ਨਹੀਂ ਹੈ ਔਰ ਮੇਰੀ ਕਦਰ ਜਿਹੜੀ ਹੈਗੀ ਹੈ, ਆਮ ਆਦਮੀ ਪਾਰਟੀ ਨੇ ਮੈਨੂੰ ਜੁਆਇਨ ਕਰਦੇ ਮੈਨੂੰ ਪੰਜਾਬ ਦਾ ਜੁਆਇੰਟ ਸੈਕਟਰੀ ਲਗਾਇਆ। ਬੜੇ ਹੈਰਾਨ ਸੀਗੇ ਲੋਕ ਵੀ ਪੰਜਾਬ ਦਾ ਜੁਆਇੰਟ ਸੈਕਟਰੀ ਲਗਾਇਆ ਔਰ ਜਿਹੜੀ ਮੇਨ ਟੀਮ ਸੀ ਉਹਦੇ ਵਿੱਚ ਜੁਆਇੰਟ ਸੈਕਟਰੀ ਲਗਾਇਆ ਔਰ ਉਸ ਤੋਂ ਬਾਅਦ ਮੈਨੂੰ ਲੋਕ ਸਭਾ ਦਾ ਪ੍ਰਭਾਰੀ ਲਗਾਇਆ ਉਹਨਾਂ ਨੇ ਔਰ ਫਿਰ ਸੈਕੰਡ ਟਾਈਮ ਮੈਨੂੰ ਅਰਵਿੰਦ ਕੇਜਰੀਵਾਲ ਸਾਹਿਬ ਨੇ ਜਦੋਂ ਸੱਦਿਆ, ਉਹਨਾਂ ਨੇ ਮੈਨੂੰ ਹਲਕਾ ਇੰਚਾਰਜ ਲਗਾਇਆ। ਔਰ ਸਭ ਤੋਂ ਵੱਡੀ ਗੱਲ ਸੀ, ਇੱਕ ਸੀਐਮ ਦੀ ਖਾਸ ਚੀਜ਼ ਸੀ ਵੀ ਉਹਨਾਂ ਨੇ ਮੇਰੇ ਕੋਲ ਪੂਰੇ ਪੰਜਾਬ ਦੀ ਪੋਲਿਟਿਕਸ ਮੇਰੇ ਨਾਲ ਡਿਸਕਸ ਕੀਤੀ ਬਕਾਇਦਾ, ਪੂਰੇ ਜ਼ਿਲ੍ਹੇ ਦਾ ਮੈਨੂੰ ਪੁੱਛਿਆ ਵੀ ਕੀ ਕੀ ਚਾਹੀਦਾ ਪੰਜਾਬ 'ਚ, ਸਾਨੂੰ ਕਿਸ ਚੀਜ਼ਾਂ ਦੀ ਜ਼ਰੂਰਤ ਹੈ। ਸੋ ਮੈਂ ਤੁਹਾਨੂੰ ਤਾਂ ਬਹੁਤ ਧੰਨਵਾਦੀ ਹਾਂ ਔਰ ਜਿਹੜਾ ਤੁਸੀਂ ਪਿਛੋਕੜ ਆ, ਮੈਨੂੰ ਕਿਉਂ ਪਾਰਟੀ ਛੱਡਣੀ ਪਈ? ਕਿਉਂ ਇੱਕ ਪਾਸੇ ਤੋਂ ਰਹੀ ਮੈਂ ਕੋਈ ਟਿਕਟਾਂ ਦਵਾਈਆਂ ਪਾਰਟੀ ਨੇ ਤੇਰਾਂ ਔਰ ਦੂਜੇ ਪਾਸੇ ਮੇਰੀ ਟਿਕਟ ਕੱਟੀ ਗਈ। ਸੋ ਇਹ ਦੱਸਦੀ ਸੀ, ਜ਼ਾਹਰ ਕਰਦੀ ਸੀ, ਲੋਕਾਂ ਨੂੰ ਕਲੀਅਰ ਹੋ ਗਈ ਗੱਲ ਕਿ ਜਿੰਪਾ ਆਪਣੀ ਜਗ੍ਹਾ ਤੇ ਖੜਾ ਰਹਿੰਦਾ ਔਰ ਜਨਤਾ ਨਾਲ। ਅਗਰ ਮੈਂ ਕੋਈ ਮੌਜ ਕਰਨੀ ਹੁੰਦੀ ਤਾਂ ਮੈਂ ਚੇਅਰਮੈਨ ਸੀਗਾ ਪੰਜਾਬ, ਸੀਨੀਅਰ ਚੇਅਰਮੈਨ ਸੀ ਇੰਡਸਟਰੀ ਡਿਪਾਰਟਮੈਂਟ ਦਾ, ਔਰ ਮੇਰੇ ਕੋਲ ਚੰਡੀਗੜ੍ਹ ਆਫਿਸ ਸੀਗਾ, ਸਭ ਕੁਝ ਸੀਗਾ। ਸਰਕਾਰ ਨੇ ਮੈਨੂੰ ਸਭ ਕੁਝ, ਜੋ ਸੁਵਿਧਾ ਇੱਕ ਚੇਅਰਮੈਨ ਨੂੰ ਹੁੰਦੀਆਂ ਬੜੀਆਂ ਅੱਛੀਆਂ ਹੁੰਦੀਆਂ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਲੇਕਿਨ ਮੈਂ ਲੋਕਾਂ ਦਾ ਸੇਵਾਦਾਰ ਸੀ, ਮੈਂ ਕੋਈ ਚੇਅਰਮੈਨ ਨਹੀਂ ਲੈਂਦਾ। ਚੇਅਰਮੈਨ ਨੇ ਮੈਨੂੰ ਦਿੱਤੀ ਸਰਕਾਰ ਨੇ ਟੈਂਪਰੇਰੀ। ਮੈਂ ਕਿਹਾ ਜੀ ਮੈਂ ਇਲੈਕਸ਼ਨ ਲੜਨਾ। ਇਲੈਕਸ਼ਨ ਕੌਣ ਲੜਦਾ? ਜਿਹੜਾ ਲੋਕਾਂ ਦੇ ਵਿੱਚ ਬੈਠਾ ਹੋਵੇ। ਜਿਹਦਾ ਚੇਅਰਮੈਨ ਦੀਆਂ ਮੌਜਾਂ ਤਾਂ ਲੋਕ ਮਾਰਨੀਆਂ ਚਾਹੁੰਦੇ ਆ, ਬਥੇਰੇ ਬੰਦੇ ਪਹਿਲਾਂ ਲਾਈਨ 'ਚ ਖੜੇ ਆ ਜਿਹੜੇ ਇਹਨਾਂ 'ਚ ਇਹਨਾਂ ਦੇ ਜਾ ਕੇ ਚਰਨਾਂ 'ਚ ਬਹਿ ਜਾਂਦੇ ਆ ਜਿਹੜਾ ਪ੍ਰਧਾਨਗੀ ਲੈਣ ਨੂੰ। ਮੈਂ ਉਹਨਾਂ ਲੀਡਰਾਂ ਦਾ ਨਾਂ ਨਹੀਂ ਲੈਣਾ ਚਾਹੁੰਦਾ, ਉਹ ਤਾਂ ਹਰ ਵੇਲੇ ਬੈਠੇ ਪੈਰਾਂ। ਲੇਕਿਨ ਜਿੰਪਾ ਜਨਤਾ ਦਾ, ਜਨਤਾ ਨਾਲ ਸੰਬੰਧ ਹੈ ਉਹਦਾ, ਜਨਤਾ, ਜਿੰਪੇ ਦਾ ਜਨਤਾ ਨਾਲ ਪਿਆਰ ਹੈ।
ਆ ਜਿੰਪਾ ਜੀ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਗੱਲ ਕੀਤੀ। ਅਸੀਂ ਕੋਸ਼ਿਸ਼ ਸੀਗੀ ਕਿ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਗੱਲ ਕਰੀਏ, ਪਰ ਤੁਸੀਂ ਸਟਾਰਟਿੰਗ ਦੇ ਵਿੱਚੋਂ ਇਹ ਗੱਲ ਕੀਤੀ ਵੀ ਮੈਂ ਪਾਰਟੀ ਜਿਹੜੀ ਜੁਆਇਨ ਕੀਤੀ। ਆਪਾਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਪੰਡਿਤ ਬ੍ਰਹਮ ਸ਼ੰਕਰ ਜਿੰਪਾ ਜਿਹੜੇ ਕਾਂਗਰਸ ਦੇ ਬਹੁਤ ਹੀ ਪੁਰਾਣੇ ਤੇ ਸੀਨੀਅਰ ਵਰਕਰ ਅਹੁਦੇਦਾਰ ਰਹੇ ਨੇ, ਕਿਸੇ ਕਾਰਨ ਮੌਜੂਦਾ ਕੈਬਨਿਟ ਮੰਤਰੀ ਸੁੰਦਰ ਸ਼ਾਮ ਅਰੋੜਾ ਤੇ ਹੋਰ ਜਿਹੜੀ ਕਾਂਗਰਸ ਦੀ ਨੀਤੀਆਂ ਤੋਂ ਕੀ ਕਾਰਨ ਹੋਇਆ ਉਹ ਪੰਡਿਤ ਬ੍ਰਹਮ ਸ਼ੰਕਰ ਜੀ ਜਾਣਦੇ ਆ। ਪਰ ਆਪਾਂ ਇਹ ਦਰਸ਼ਕਾਂ ਨੂੰ ਜ਼ਰੂਰ ਦੱਸ ਦਈਏ ਕਿ ਇਹਨਾਂ ਨੇ ਕਾਂਗਰਸ ਦੇ ਵਿੱਚ ਬਹੁਤ ਜ਼ਿਆਦਾ ਸੇਵਾ ਕੀਤੀ ਹੈ, ਬਹੁਤ ਆਪਣੇ ਹਿੱਤਾਂ ਤੋਂ ਉੱਪਰ ਉੱਠ ਕੇ ਸੇਵਾ ਕੀਤੀ ਹੈ। ਕਿਸ ਕਾਰਨ ਇਹਨਾਂ ਨੂੰ ਆਮ ਆਦਮੀ ਪਾਰਟੀ ਜੁਆਇਨ ਕਰਨੀ ਪਈ, ਇਹਨਾਂ ਨੇ ਜੁਆਇਨ ਕੀਤੀ, ਆਫਟਰ ਜੁਆਇਨਿੰਗ ਇਹਨਾਂ ਨੂੰ ਅਰਵਿੰਦ ਕੇਜਰੀਵਾਲ ਜੀ ਨੇ ਕਿੰਨਾ ਰਿਸਪੌਂਸ ਦਿੱਤਾ, ਇਹਨਾਂ ਨੇ ਤੁਹਾਡੇ ਸਾਹਮਣੇ ਦੱਸਿਆ। ਪਰ ਇਸ ਵੇਲੇ ਅਸੀਂ ਇਹ ਗੱਲ ਜ਼ਰੂਰੀ ਸਮਝਦੇ ਸੀਗੇ ਕਿ ਆਪਾਂ ਆਪਣੇ ਦਰਸ਼ਕਾਂ ਦਾ, ਕਿਉਂਕਿ ਦਰਸ਼ਕ ਕਈ ਵਾਰ ਭਰਮ ਭੁਲੇਖੇ ਦੇ ਵਿੱਚ ਰਹਿੰਦੇ ਆ। ਬੇਸ਼ੱਕ ਆਪਾਂ ਹੁਸ਼ਿਆਰਪੁਰ ਦੀ ਗੱਲ ਕਰੀਏ, ਆਪਾਂ ਥੋੜ੍ਹਾ ਪੰਜਾਬ ਦੀ ਗੱਲ ਕਰੀਏ, ਕਿਉਂਕਿ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਦੇ ਤੱਕ ਅਦਰ ਸਟੇਟਸ ਦੇ ਵਿੱਚ, ਅਦਰ ਕੰਟਰੀ ਦੇ ਵਿੱਚ ਵੀ ਇਹ ਜਿਹੜੀ ਵਿਜ਼ੂਅਲਸ ਜਿਹੜੀ ਸਾਡੀ ਗੁਫ਼ਤਗੂ ਹੈ ਜਾਣੀ ਆ, ਤਾਂ ਕਿ ਲੋਕ ਇਸ ਚੀਜ਼ ਤੋਂ ਜਾਣੂ ਹੋਣ ਕਿ ਬ੍ਰਹਮ ਸ਼ੰਕਰ ਜਿੰਪਾ ਪੰਡਿਤ ਜੀ ਇਹ ਕੌਣ ਨੇ ਔਰ ਇਸ ਵੇਲੇ ਆਮ ਆਦਮੀ ਪਾਰਟੀ ਦੇ ਵਿੱਚ ਕਿਹੜੀ ਮੱਤ ਨੇ ਔਰ ਕਿੰਨਾ ਪ੍ਰੋਟੈਸਟ ਕਰਦੇ ਨੇ। ਐਕਟੀਵਿਟੀ ਇਹਨਾਂ ਦੀ ਡੇਲੀ ਅਪਡੇਟ ਹੁੰਦੀ ਹੈ ਕੋਈ ਨਾ ਕੋਈ, ਇਹ ਪਾਰਟੀ ਨੂੰ ਸਮਰਪਿਤ ਹੋ ਕੇ ਕੰਮ ਕਰਦੇ ਆ। ਅਸੀਂ ਅੱਜ ਪੰਡਿਤ ਬ੍ਰਹਮ ਸ਼ੰਕਰ ਜੀ ਅਸੀਂ ਗੱਲ ਆਪਣੀ ਗੁਫ਼ਤਗੂ ਨੂੰ ਜਾਰੀ ਰੱਖਦੇ ਹਾਂ ਤੇ ਜਿਹੜੀ ਇਹ ਅੱਜ ਕਾਂਗਰਸ ਦੀ ਪਾਰਟੀ ਦੇ ਵਿੱਚ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਬਹੁਤ ਜ਼ਿਆਦਾ ਆਪਣੇ ਸਿੱਧੂ ਸਾਹਿਬ ਨੂੰ ਲੈ ਕੇ, ਕੈਪਟਨ ਅਮਰਿੰਦਰ ਸਿੰਘ ਜੀ ਨੂੰ ਲੈ ਕੇ, ਰਾਹੁਲ ਗਾਂਧੀ ਦੇ ਕੋਲ ਅਪਰੋਚ ਕੀਤੀ, ਬੜੇ ਲੋਕਾਂ ਦੇ ਵਿੱਚ ਅਫਵਾਹਾਂ ਉੱਠੀਆਂ, ਕਈ ਕੁਛ ਹੋਇਆ। ਉਸ ਤੋਂ ਬਾਅਦ ਫਿਰ ਕਾਫੀ ਮਤਲਬ ਜਦੋਜਹਿਦ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਪ੍ਰਧਾਨ ਬਣ ਗਏ ਤੇ ਕੈਪਟਨ ਸਾਹਿਬ ਵੀ ਜਿਹੜੇ ਆ ਉਹ ਉਹਨਾਂ ਦੇ ਨਾਲ ਉਹਨਾਂ ਦੀ ਜਿਹੜੀ ਆ ਮਤਲਬ ਸਮਝੌਤਾ ਉਹਨਾਂ ਨੇ ਮਿਊਚੁਅਲ ਕਰ ਲਈ ਹੈ। ਔਰ ਦੋ ਹਜ਼ਾਰ ਬਾਈ ਦੀਆਂ ਇਲੈਕਸ਼ਨਾਂ ਆ ਰਹੀਆਂ ਔਰ ਦੋ ਹਜ਼ਾਰ ਬਾਈ ਦੀਆਂ ਇਲੈਕਸ਼ਨਾਂ ਦੇ ਵਿੱਚ ਜਿਹੜੀ ਕਾਂਗਰਸ ਦੀ ਪਾਟੋ ਧਾੜੋ ਆ, ਜਾਂ ਦੂਸਰੇ ਪਾਸੇ 'ਚ ਆਪਾਂ ਗੱਲ ਕਰੀਏ, ਆਪਾਂ ਮੈਂ ਇੱਕ ਸਵਾਲ ਦੇ ਵਿੱਚ ਤਿੰਨੋਂ ਸਵਾਲ ਕੰਬਾਈਨ ਕਰ ਦਿੰਦੇ ਹਾਂ, ਕਿਉਂਕਿ ਅਕਾਲੀ ਦਲ ਦਾ ਤਾਂ ਬਸਪਾ ਦਾ ਸਮਝੌਤਾ ਹੋਇਆ, ਉਹਨਾਂ ਦੇ ਵਿੱਚ ਵੀ ਜਿਹੜਾ ਕਾਫੀ ਡਿਸਪਿਊਟ ਆ ਬੇਸ਼ੱਕ ਲੋਕਾਂ ਦੇ ਵਿੱਚ ਆ। ਤੁਹਾਡੇ ਆਮ ਆਦਮੀ ਪਾਰਟੀ ਹੁਸ਼ਿਆਰਪੁਰ ਦੀ ਗੱਲ ਕਰੀਏ, ਕੇਜਰੀਵਾਲ ਸਾਹਿਬ ਬਹੁਤ ਹਾਰਡ ਵਰਕ ਕਰਨੇ ਆ ਔਰ ਲੋਕਾਂ ਦੇ ਵਿੱਚ ਪਿਛਲੀਆਂ ਟਰਮ ਦੇ ਵਿੱਚ ਬੜਾ ਜਿਹੜੀ ਆ ਯੂਰਪ ਦੇ ਲੋਕਾਂ ਨੇ ਬੜੀ ਐਫਰਟਸ ਕੀਤੀ ਸੀ, ਪਰ ਕਿਸੇ ਕਾਰਨ ਨਹੀਂ ਹੋ ਸਕਿਆ, ਉਹ ਪ੍ਰਮਾਤਮਾ ਜਾਣਦਾ ਜਾਂ ਤੁਹਾਡੇ ਜਿਹੜੇ ਰਿਪਰੈਜ਼ੈਂਟੇਟਿਵ ਉਹ ਜਾਣਦੇ ਆ। ਇਹਨਾਂ ਸਾਰੇ ਸਵਾਲਾਂ ਦਾ ਜਵਾਬ ਸਾਨੂੰ ਸੰਯੁਕਤ ਰੂਪ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਜ਼ਰੂਰ ਦਿਓ ਜੀ, ਉਹ ਸਮਝ ਸਕਣ, ਸੋਚ ਸਕਣ ਵੀ ਜੇ ਪੰਡਿਤ ਬ੍ਰਹਮ ਸ਼ੰਕਰ ਜਿੰਪਾ ਕੀ ਡਿਜ਼ਰਵ ਕਰਦੇ ਨੇ ਔਰ ਕਿੰਨੀ ਉਹਦੇ ਉਹਨਾਂ ਦੇ ਵਿੱਚ ਇੱਕ ਲਿਆਕਤ ਆ ਔਰ ਕਿੰਨੀ ਜਿਹੜੀ ਸੋਚ ਆ ਉਹ ਪਾਰਟੀ ਲਈ।
ਨਹੀਂ, ਉਹਦਾ ਮੈਂ ਤੁਹਾਨੂੰ ਇੱਕ ਕਾਰਨ ਦੱਸਣਾ ਚਾਹੁੰਦਾ
ਜੀ।
ਲੋਕ ਬਦਲਾਅ ਦੇ ਦੌਰ ਨੂੰ ਦੇਖ ਰਹੇ ਹਾਂ। ਉਹਨਾਂ ਨੇ ਜਦ ਇਹ ਗੱਲ ਖਤਮ ਕਰਤੀ, ਅਸੀਂ ਰਵਾਇਤੀ ਸਰਕਾਰਾਂ ਦੇਖ ਰਹੀਆਂ।
ਜੀ
ਈਵਨ then ਕਿ ਬਸਪਾ ਔਰ ਅਕਾਲੀਆਂ ਦੇ ਸਮਝੌਤੇ ਤੁਸੀਂ ਪਹਿਲਾਂ ਗੱਲ ਕੀਤੀ ਸੀ, ਸਾਡਾ ਕੁਐਸਚਨ ਰਹਿ ਗਿਆ ਸੀ।
ਜੀ ਜੀ ਜੀ
ਉਹ ਉਸ ਸਮਝੌਤੇ ਨੂੰ ਵੀ ਜਿਹੜੇ ਬਸਪਾ ਨਾਲ ਵੀ ਬੈਠਾ ਨੌਜਵਾਨ ਬੈਠਾ ਨਾ, ਪੁਰਾਣੇ ਬੰਦੇ ਬੈਠੇ ਆ, ਉਹ ਸਿਰਫ ਸਿਰਫ ਵਿਕਾਸ ਚਾਹੁੰਦੇ ਆ।
ਜੀ
ਉਹ ਜਾਤ ਪਾਤ ਦੀ ਰਾਜਨੀਤੀ ਤੋਂ ਬਾਹਰ ਨਿਕਲ ਚੁੱਕੀਆਂ ਗੱਲਾਂ। ਲੋਕ ਉਸ ਵਿਕਾਸ ਦੀ ਰਾਜਨੀਤੀ ਹੁਣ ਚਾਹੁੰਦੇ ਆ, ਨਾ ਕਿ ਉਹ ਚਾਹੁੰਦੇ ਆ ਕਿ ਕਿਸੇ ਦੇ ਆਧਾਰਿਤ ਰਾਜਨੀਤੀ ਹੋਵੇ ਵੀ ਸਾਨੂੰ ਪੋਲੀਟੀਕਲ ਪਾਰਟੀਆਂ ਯੂਜ਼ ਕਰਦੀਆਂ ਆਈਆਂ। ਲੋਕ ਇਸ ਕਰਕੇ ਐਤਕੀ ਬਾਜ਼ਿੱਦ ਹੈਗੇ ਆ, ਲੋਕਾਂ ਨੇ ਵੋਟ ਆਮ ਆਦਮੀ ਨੂੰ ਪਾਣੀ। ਵਿੱਚ ਬਦਲਾਅ ਆਉਂਦੇ, ਚਾਹੇ ਕੋਈ ਰਾਜਨੀਤੀ ਦੇ ਵਿੱਚ ਕੋਈ ਕੋਈ ਬਦਲਾਅ ਆ ਜਾਂਦੇ ਆ ਜਾਂ ਕੋਈ ਲੱਗਦਾ ਲੋਕਾਂ ਨੂੰ ਵੀ ਜੀ ਹਾਲੇ ਤੱਕ ਸੀਐਮ ਦਾ ਚਿਹਰਾ ਨਹੀਂ ਆਇਆ, ਲੇਕਿਨ ਲੋਕ ਇੱਕ ਗੁੱਡ ਗਵਰਨੈਂਸ ਨੂੰ ਵੋਟ ਪਾਉਣਾ ਚਾਹੁੰਦੇ। ਉਹ ਕਹਿੰਦੇ ਸੀਐਮ ਜਿਹੜਾ ਆਏਗਾ ਉਹ ਆਮ ਆਦਮੀ ਪਾਰਟੀ ਬੜੇ ਸੋਚ ਸਮਝ ਕੇ ਲੈ ਕੇ ਆਏਗੀ। ਨੰਬਰ ਇੱਕ, ਬਿਲਕੁਲ ਬਦਲਾਅ ਨਹੀਂ ਆਏਗਾ, ਮੈਂ ਤੁਹਾਨੂੰ ਇਸ ਗੱਲ ਨੂੰ ਲਿਖ ਕੇ ਦੇ ਸਕਦਾ। ਔਰ ਵੱਡੀ ਮਾਰਜਨ ਨਾਲ ਮੇਰੇ ਲਿਹਾਜ਼ ਨਾਲ ਜਿਹੜੀ ਸਰਕਾਰ ਹੈ ਉਹ ਬਹੱਤਰ ਤੋਂ ਤਿਹੱਤਰ ਸੀਟਾਂ ਤੋਂ ਘੱਟ ਆਮ ਆਦਮੀ ਸਰਕਾਰ ਨਹੀਂ ਆਉਣ ਜਾ ਰਹੀ। ਤੁਸੀਂ ਇਹ ਵੇਖੋ, ਚਾਹੇ ਐਨਾਲਿਸਿਸ ਤੁਸੀਂ ਆਪਾਂ ਚਾਹਾਂਗੇ ਮਾਰਚ ਵਿੱਚ ਜਾਂ ਫਰਵਰੀ ਦੇ ਐਂਡ ਦੇ ਵਿੱਚ ਜਦੋਂ ਰਿਜ਼ਲਟ ਆਉਂਦੇ ਆ ਤੇ ਮਾਰਚ ਦੇ ਪਹਿਲੇ ਹਫਤੇ, ਦੂਜੇ ਹਫਤੇ ਜਦੋਂ ਆਪਾਂ ਬਹਿ ਕੇ ਗੱਲ ਕਰਾਂਗੇ ਤੁਹਾਡੇ ਨਾਲ, ਔਰ ਉਦੋਂ ਤੁਸੀਂ ਕਹੋਗੇ ਜੀ ਤੁਸੀਂ ਗੱਲਾਂ ਬਿਲਕੁਲ ਦਰੁਸਤ ਕਹੀਆਂ ਸੀ, ਤੁਹਾਡੇ ਐਨਾਲਿਸਿਸ ਬਹੁਤ ਵਧੀਆ ਸੀਗੇ।
ਬਿਲਕੁਲ। ਦੋਸਤੋ, ਇਹ ਸਨ ਪੰਡਤ Brahmshankar Jimpa. ਅਸੀਂ ਕੋਸ਼ਿਸ਼ ਕੀਤੀ ਸੀ ਕਿ ਇਹਨਾਂ ਦੇ ਨਾਲ ਗੁਫ਼ਤਗੂ ਜਿਹੜੀ ਆ ਥੋੜ੍ਹੀ ਜਿਹੀ ਆਪਾਂ ਘੱਟ ਕਰੀਏ, ਸਕੋੜ ਕੇ ਕਰੀਏ, ਸੰਕੋਚ ਕੇ ਕਰੀਏ, ਪਰ ਜਦੋਂ ਲੱਗਦਾ ਆ ਵੀ ਵਿਅਕਤੀ ਦਿਲੋਂ ਗੱਲ ਕਰਦਾ, ਅੰਦਰੋਂ ਗੱਲ ਕਰਦਾ, ਤੇ ਕੋਸ਼ਿਸ਼ ਇਹੀ ਹੁੰਦੀ ਆ ਆਪਾਂ ਆਪਣੀ ਆਵਾਮ ਨੂੰ, ਆਪਣੇ ਲੋਕਾਂ ਨੂੰ, ਆਪਾਂ ਦਰਸ਼ਕਾਂ ਨੂੰ ਅਧੂਰੇ ਨਾ ਰੱਖੀਏ, ਉਹਨਾਂ ਦੀ ਸੋਚ ਜਾਂ ਉਹਨਾਂ ਦੇ ਸਵਾਲਾਤ ਅਧੂਰੇ ਨਾ ਰਹਿਣ। ਇਸ ਕਰਕੇ ਅਸੀਂ ਕੋਸ਼ਿਸ਼ ਕੀਤੀ ਆ ਕਿ ਜੋ ਉਹਨਾਂ ਦੇ ਮਨ ਦੇ ਵਿੱਚ ਸੀਗੀ, ਉਹਨਾਂ ਦੇ ਸਟਾਰਟਿੰਗ ਤੋਂ ਲੈ ਕੇ ਟਿਲ ਟਾਈਮ ਤੱਕ ਆਪਾਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਆ। ਉਹਨਾਂ ਨੇ ਕੀ ਕਿਹਾ, ਆਪਾਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਤੱਕ, ਆਵਾਮ ਤੱਕ ਪਹੁੰਚਾਈਏ, ਤਾਂ ਕਿ ਲੋਕ ਇਸ ਚੀਜ਼ ਤੋਂ, ਇਸ ਗੱਲ ਤੋਂ, ਇਸ ਆਉਣ ਵਾਲੇ ਸਮੇਂ ਤੋਂ ਜਾਣੂ ਹੋ ਸਕਣ ਤੇ ਨਾਲ ਦੀ ਨਾਲ ਉਹ ਇਹ ਵੀ ਦੇਖਣ ਕਿ ਪੰਡਿਤ Brahmshankar Jimpa ਜੀ ਕਿਸ ਤਰ੍ਹਾਂ ਪਾਕ ਸਾਫ ਨੇ ਔਰ ਉਹਨਾਂ ਦੀ ਸੋਚ ਕੀ ਹੈ, ਸਮਰਪਿਤ ਨੇ ਔਰ ਲੋਕਾਂ ਨੂੰ ਸਮਰਪਿਤ ਹੋ ਕੇ ਉਹਨਾਂ ਨੇ ਕੰਮ ਕੀਤਾ ਅੱਜ ਤੱਕ ਤੇ ਅੱਗੇ ਵੀ ਇਸ ਤਰ੍ਹਾਂ ਹੀ ਕਰਨਗੇ। ਬਹੁਤ ਬਹੁਤ ਧੰਨਵਾਦ ਪੰਡਿਤ Brahmshankar Jimpa ਜੀ।
ਬਹੁਤ ਬਹੁਤ ਧੰਨਵਾਦ ਹੈ।
For latest updates, like and follow our Facebook page S M Z News and don't forget to subscribe our YouTube channel and press the bell icon.